ਮੈਂ ਵਿਜੇ ਕੁਮਾਰ ਪੱਤਰਕਾਰ, ਏਕਤਾ ਲਹਿਰ ਚੈਨਲ ਤੋਂ। ਅੱਜ ਬਿਲਗਾ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਪੂਰਨ ਤੌਰ ਤੇ ਸ਼ਨੀਵਾਰ ਤੇ ਐਤਵਾਰ ਨੂੰ ਜਿਹੜਾ ਬੰਦ ਰੱਖਿਆ ਗਿਆ। ਅੱਜ ਸ਼ਨੀਵਾਰ ਦੇਖਣ ਨੂੰ ਇਹ ਬਾਜ਼ਾਰ ਦੇ ਵਿੱਚ ਅਸੀਂ ਆਏ ਤੇ ਆ ਕੇ ਦੇਖਿਆ ਕਿ ਪੂਰਾ ਬਾਜ਼ਾਰ ਪੂਰਨ ਤੌਰ ਤੇ ਬੰਦ ਹੈ ਤੇ ਪੁਲਿਸ ਵੱਲੋਂ ਇੱਕ ਫਲੈਗ ਮਾਰਚ ਵੀ ਕੱਢਿਆ ਗਿਆ ਹੈ। ਮੈਂ ਅਪੀਲ ਕਰਦਾ ਹਾਂ ਸਾਰੇ ਨਗਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਕਿ ਇਸੇ ਤਰ੍ਹਾਂ ਹੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸ਼ਨੀਵਾਰ ਐਤਵਾਰ ਬੰਦ ਰੱਖਣ ਤੇ ਸਮੇਂ-ਸਮੇਂ ਤੇ ਆਪਣੇ ਹੱਥ ਧੋਂਦੇ ਰਹਿਣ, ਸੈਨੀਟਾਈਜ਼ ਪਾ ਕੇ ਰੱਖਣ, ਨੱਕ ਤੇ ਮੂੰਹ ਨੂੰ ਢੱਕ ਕੇ ਰੱਖਣ। ਬਹੁਤ ਜ਼ਰੂਰੀ ਹੋਵੇ ਤਾਂ ਘਰੋਂ ਬਾਹਰ ਨਿਕਲਣ, ਨਹੀਂ ਤਾਂ ਘਰ ਦੇ ਵਿੱਚ ਹੀ ਰਹਿਣ ਤੇ ਸਰਕਾਰ ਦੀਆਂ ਤੇ ਸਿਹਤ ਵਿਭਾਗ ਦੀਆਂ ਦਿੱਤੀਆਂ ਹਦਾਇਤਾਂ ਦਾ ਪਾਲਣ ਕਰਦੇ ਰਹਿਣ ਤਾਂ ਕਿ ਇਸ ਨਾਮੁਰਾਦ ਬਿਮਾਰੀ ਤੇ ਜਿੱਤ ਪ੍ਰਾਪਤ ਕੀਤੀ ਜਾ ਸਕੇ।
ਨੂੰ ਪਤਾ ਕਿ ਮਾਰਚ ਮਹੀਨੇ ਲਾਸਟ ਤੋਂ ਲੈ ਕੇ ਆਪਾਂ ਕੋਵਿਡ ਦੀ ਮਹਾਮਾਰੀ ਨਾਲ ਜੂਝ ਰਹੇ ਹਾਂ। ਪ੍ਰੈਸ, ਪੁਲਿਸ, ਮੀਡੀਆ, ਸਫਾਈ ਕਰਮਚਾਰੀ, ਹੈਲਥ, ਸਾਰੇ ਆਪਾਂ ਪਬਲਿਕ ਦੇ ਸਹਿਯੋਗ ਨਾਲ ਇਹ ਬਿਮਾਰੀ ਤੋਂ ਬਚਣ ਲਈ ਕੋਸ਼ਿਸ਼ਾਂ ਕਰ ਰਹੇ ਹਾਂ। ਜੋ ਪਹਿਲਾਂ ਸਟਾਰਟਿੰਗ ਵਿੱਚ ਪਬਲਿਕ ਨੇ ਆਪਾਂ ਨੂੰ ਬਹੁਤ ਸਹਿਯੋਗ ਦਿੱਤਾ ਅਤੇ ਲੋਕਡਾਊਨ ਹੋਣ ਤੇ ਆਪੋ ਆਪਣੇ ਘਰਾਂ 'ਚ ਰਹੇ, ਅੱਛੀ ਤਰ੍ਹਾਂ ਸਹਿਯੋਗ ਕੀਤਾ, ਜਿਸ ਦੇ ਨਾਲ ਆਪਾਂ ਸਾਰਾ ਆਪਣਾ ਏਰੀਆ ਬਿਲਗਾ, ਬਿਲਗਾ ਥਾਣਾ ਦੇ ਪੈਂਦੇ 44 ਪਿੰਡ ਬਿਲਕੁਲ ਇਸ ਬਿਮਾਰੀ ਤੋਂ ਬਚੇ ਰਹੇ। ਬੜੀ ਗੁਰੂ ਮਹਾਰਾਜ ਦੀ ਕਿਰਪਾ ਰਹੀ। ਹੁਣ ਆਣ ਕੇ ਮੁੜ ਕੇ ਉਹ ਸਰਕਾਰ ਵੱਲੋਂ ਢਿੱਲਾਂ ਦਿੱਤੀਆਂ ਗਈਆਂ ਲੋਕਾਂ ਦੇ ਕੰਮਕਾਜ ਨੂੰ ਦੇਖਦਿਆਂ ਹੋਇਆਂ। ਜੋ ਲੋਕਾਂ ਨੇ ਹੁਣ ਦੇਖਦੇ ਹਾਂ ਆਪਾਂ ਸਾਰੇ ਕਿ ਅਵੇਅਰਨੈਸ ਬਿਲਕੁਲ ਛੱਡ ਦਿੱਤੀ ਆ, ਪ੍ਰੀਕਾਸ਼ਨ ਲੈਣਾ ਛੱਡ ਦਿੱਤਾ। ਅਵੇਅਰ ਹੋ ਗਏ ਲੋਕ ਕਿ ਕੋਈ ਬਿਮਾਰੀ ਦਾ ਐਡਾ ਪ੍ਰਕੋਪ ਨਹੀਂ, ਜੋ ਆਪਾਂ ਸਭ ਨੂੰ ਪਤਾ ਕਿ ਇਹ ਬਹੁਤ ਪ੍ਰਕੋਪ ਆ। ਹੁਣ ਜਿਹੜੀ ਇਹ ਬਿਮਾਰੀ ਆ, ਦਿਨ ਬ ਦਿਨ ਕੇਸ ਇਹਦੇ ਵੱਧਦੇ ਜਾ ਰਹੇ ਆ ਅਤੇ ਸਰਕਾਰ ਵੱਲੋਂ ਸਖਤ ਹਦਾਇਤਾਂ ਵਾ, ਇਹਦੀ ਰੋਕਥਾਮ ਲਈ ਜੋ ਗਾਈਡਲਾਈਨਾਂ ਜਾਰੀ ਕੀਤੀਆਂ ਗਈਆਂ, ਉਹਨਾਂ ਦੀ ਸਖਤੀ ਨਾਲ ਪਾਲਣਾ ਕਰਾਈ ਜਾਵੇ। ਜੋ ਇਸ ਤਹਿਤ ਅਸੀਂ ਅੱਜ ਬਿਲਗਾ ਦਾ ਫਲੈਗ ਮਾਰਚ ਕੀਤਾ ਔਰ ਲੋਕਾਂ ਨੂੰ ਅਪੀਲ ਕਰਦੇ ਹਾਂ, ਸਰਕਾਰ ਨੇ ਜੋ ਗਾਈਡਲਾਈਨਾਂ ਦਿੱਤੀਆਂ ਉਹਨਾਂ ਦੀ ਸਖਤੀ ਨਾਲ ਪਾਲਣਾ ਕਰੋ ਤਾਂ ਜੋ ਆਪਾਂ ਇਸ ਬਿਮਾਰੀ ਤੋਂ ਬਚ ਸਕੀਏ, ਆਪਣੇ ਪਰਿਵਾਰ ਨੂੰ ਬਚਾ ਸਕੀਏ। ਅਤੇ ਜੇ ਪਹਿਲਾਂ ਦੀ ਤਰ੍ਹਾਂ ਹੀ ਆਪਾਂ ਸਖਤੀ ਵਰਤਾਂਗੇ ਤੇ ਫਿਰ ਆਪਣਾ ਜਿਹੜਾ ਇਹ ਏਰੀਆ ਵਾ, ਇਹ ਬਿਮਾਰੀ ਤੋਂ ਬਚਿਆ ਜਾਊਗਾ। ਤੇ ਮੈਂ ਫਿਰ ਬੇਨਤੀ ਕਰਦਾ ਕਿ ਸਾਰੇ ਸਰਕਾਰ ਦੀਆਂ ਦਿੱਤੀਆਂ ਗਾਈਡਲਾਈਨਾਂ ਦੇ ਮੁਤਾਬਕ ਮਾਸਕ ਪਹਿਨੋ, ਡਿਸਟੈਂਸ ਬਣਾਈ ਰੱਖੋ, ਘੱਟ ਤੋਂ ਘੱਟ ਘਰੋਂ ਬਾਹਰ ਨਿਕਲੋ, ਬਹੁਤ ਐਮਰਜੈਂਸੀ ਤੇ ਬਾਹਰ ਆਓ। ਸੈਚਰਡੇ ਤੇ ਸੰਡੇ ਸਰਕਾਰ ਨੇ ਪ੍ਰੋਪਰ ਲੋਕਡਾਊਨ ਕਰ ਦਿੱਤਾ, ਉਹਦੀ ਪਾਲਣਾ ਕਰੋ। ਪੁਲਿਸ ਜਾਂ ਮੀਡੀਆ ਜਾਂ ਹੋਰ ਕੋਈ ਤੁਹਾਨੂੰ ਸਖਤੀ ਨਾ ਵਰਤੇ, ਤੁਸੀਂ ਖੁਦ ਹੀ ਆਪਣੀ ਸਿਆਣਪ ਵਰਤ ਕੇ ਆਪਣੇ ਘਰਾਂ ਵਿੱਚ ਰਹੋ, ਘੱਟ ਤੋਂ ਘੱਟ ਬਾਹਰ ਨਿਕਲੋ ਅਤੇ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰੋ। ਔਰ ਨਾਲ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਰਾਤ ਨੂੰ 7 ਤੋਂ ਲੈ ਕੇ 5 ਵਜੇ ਤੱਕ ਕਰਫਿਊ ਆ, ਕੋਈ ਵੀ ਇਸ ਦੀ ਉਲੰਘਣਾ ਨਾ ਕਰੇ। ਅੱਜ ਪਹਿਲਾ ਦਿਨ ਆ, ਰਾਤੀ ਪਹਿਲਾ ਦਿਨ ਸੀ, ਅਸੀਂ ਵਾਰਨਿੰਗ ਦੇ ਕੇ ਕਰ ਦਿੱਤਾ। ਹੁਣ ਜਿਹੜੀ ਆ ਮਾਨਯੋਗ ਸਰਕਾਰ, ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਵੀ ਕੋਈ ਵਿਅਕਤੀ ਦੀ ਵਾਇਲੇਸ਼ਨ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।